ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਅੱਛਾ, ਇਹ ਕਿੰਨੇ ਕੁ ਵਜੇ ਤੱਕ ਆਪਾਂ ਸਾਰੀ ਸਮਾਪਤੀ ਕਰ ਦਈਏ?
ਵਾਹਿਗੁਰੂ।
ਬਸ ਹੁਣ ਤਾਂ ਰੱਖ ਲਓ ਤੁਸੀਂ ਕਰ ਲਓ।
ਹਾਂਜੀ,
10।
ਕਰ ਲਓ, ਮੈਂ ਖੜੇ।
ਹਾਂ, 9:30 ਹੋਣ ਲੱਗੇ ਤੇ 10:30 ਤੱਕ ਸਮਾਪਤੀ।
ਠੀਕ ਹੈ ਜੀ।
ਉਹ ਕੋਈ ਕੀਰਤਨ ਹੋ ਜਾਊਗਾ।
ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੇ ਆਧਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਸਮੂਹ ਹੀ ਸਿੰਘਾਂ ਸਿੰਘਣੀਆਂ ਭੁਝੰਗੀਆਂ ਸ਼ਹੀਦਾਂ। ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ
ਵਾਹਿਗੁਰੂ।
ਮੇਰੇ ਮੀਤਾ, ਪਾਛੈ ਆਨੰਦ ਪ੍ਰਭ ਕੀਤਾ, ਪਾਛੈ ਆਨੰਦ ਪ੍ਰਭ ਕੀਤਾ। ਸਾਚੇ ਸਾਹਿਬ ਸਿਉ ਮਨ ਮਾਨਿਆ, ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ।
ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ। ਹਲੇ ਹੋਸ਼ ਮਾਰੋ ਹਾਂਜੀ। ਦਾ ਹੱਥ ਕਹਿਣਾ ਆ ਜਾਓ। ਹਾਂ, ਇੱਥੇ ਮਗਰ ਇੱਕ ਮੈਂ ਨਾਲ ਬਿਠਾ ਲਓ। ਆਓ ਤੁਸੀਂ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ Gurdaspur ਨਿਵਾਸੀਆਂ ਨੂੰ ਨਵੇਂ ਸਾਲ ਦੀ ਆਮਦ ਨੂੰ ਬਹੁਤ ਬਹੁਤ ਮੁਬਾਰਕਾਂ। ਤੁਹਾਡਾ ਨਵਾਂ ਸਾਲ ਸੁੱਖਾਂ ਦਾ ਬਤੀਤ ਕਰੇ, ਤੁਹਾਡੇ ਪਰਿਵਾਰ ਵਿੱਚ ਖੁਸ਼ੀਆਂ ਖੇੜੇ ਬਣੇ ਰਹਿਣ ਤੇ ਤੁਸੀਂ ਤਰੱਕੀਆਂ ਕਰੋ। ਇਹ ਨਵਾਂ ਸਾਲ ਤੁਹਾਡੇ ਲਈ ਤਰੱਕੀਆਂ ਦੀ ਰਾਹ ਲੈ ਕੇ ਆਵੇ। ਮੈਂ ਸਮੂਹ Gurdaspur ਨਿਵਾਸੀਆਂ ਨੂੰ ਫੇਰ ਨਵੇਂ ਸਾਲ ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਅਤੇ ਜੋ ਅਸੀਂ ਸਾਰੇ ਸਟਾਫ ਨੇ ਥਾਣੇ ਸਿਟੀ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਸੀ, ਉਹ ਸੁੱਖਾਂ ਨਾਲ ਥਾਣਾ ਬਤੀਤ ਕਰਨ, ਸਾਰੇ ਥਾਣੇ ਦੇ ਉੱਤੇ ਮਿਹਰ ਭਰਿਆ ਪਰਮਾਤਮਾ ਹੱਥ ਰੱਖੇ ਤੇ ਸਮੂਹ ਸ਼ਹਿਰ ਨਿਵਾਸੀਆਂ ਨੂੰ ਫੇਰ ਬਹੁਤ ਬਹੁਤ ਮੁਬਾਰਕਾਂ। ਨਵੇਂ ਸਾਲ ਦੇ ਵਿੱਚ ਮੈਂ ਨੌਜਵਾਨਾਂ ਨੂੰ, Gurdaspur ਨਿਵਾਸੀਆਂ ਨੂੰ ਇਹ ਅਪੀਲ ਕਰਦਾ ਹਾਂ ਵੀ ਜਿਹੜੇ ਨੌਜਵਾਨ ਮਾੜੀ ਲਤ ਨਸ਼ੇ ਦੀ ਦਲਦਲ ਵਿੱਚ ਜਾ ਚੁੱਕੇ ਹਨ, ਉਹ ਪ੍ਰਣ ਕਰਨ ਵੀ ਅਸੀਂ ਨਵੇਂ ਸਾਲ ਦੇ ਵਿੱਚ ਇਹ ਮਾੜੀ ਲਤ ਨੂੰ ਛੱਡਣਾ ਹਾਂ ਤੇ ਅਸੀਂ ਕਦੇ ਵੀ ਨਸ਼ਾ ਨਾ ਕਰੀਏ, ਤਾਂ ਜੋ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਅਗਾਂਹ ਵਧੀਏ ਤੇ ਆਪਣੇ ਪਰਿਵਾਰ ਨੂੰ ਵੀ ਖੁਸ਼, ਖੇੜੇ ਤੇ ਸੁਖੀ ਰੱਖੀਏ।
ਸਰ, ਅਗਾਂਹ ਲੋਹੜੀ ਦਾ ਤਿਉਹਾਰ ਵੀ ਆ ਰਿਹਾ ਤੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਇੱਕ ਜਿਹੜੀ ਚਾਈਨਾ ਡੋਰ ਆ, ਉਸ ਨੂੰ ਲੈ ਕੇ ਬਹੁਤ ਸਖਤੀ ਆ। ਅਸੀਂ ਹੁਣ ਡਰੋਨ ਦੇ ਰਾਹੀਂ ਵੀ ਚੈੱਕ ਕਰਾਂਗੇ। ਅਗਰ ਕੋਈ ਚਾਈਨਾ ਡੋਰ ਦੀ ਵਰਤੋਂ ਕਰਦਾ, ਚਾਹੇ ਵੇਚਦਾ ਫੜਿਆ ਗਿਆ, ਤਾਂ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੇ ਇੱਕ ਜਿਹੜੇ ਬਾਹਰੋਂ ਕੋਈ ਪ੍ਰਵਾਸੀ ਆਏ ਹੋਏ ਹਨ, ਉਹਨਾਂ ਨੂੰ ਹੀ, ਉਹਨਾਂ ਦੇ ਜਿਨ੍ਹਾਂ ਨੇ ਕਿਰਾਏ ਤੇ ਰੱਖੇ ਹਨ, ਉਹਨਾਂ ਨੂੰ ਅਪੀਲ ਹੈ, ਬੇਨਤੀ ਹੈ ਵੀ ਉਹਨਾਂ ਦੇ ਜਿਹੜੇ ਹੈਗੇ ਆ, ਤੁਸੀਂ ਆਧਾਰ ਕਾਰਡ, ਉਹਨਾਂ ਦੇ ਪਛਾਣ ਪੱਤਰ ਸਾਨੂੰ ਦੇ ਕੇ ਜਾਓ, ਤਾਂ ਜੋ ਅਸੀਂ ਉਹਨਾਂ ਦੇ ਸਟ੍ਰੇਂਜਰ ਰੋਲ ਕੱਟ ਕੇ ਉਸ ਥਾਣਿਆਂ ਦੇ ਸੰਬੰਧਿਤ ਥਾਣਿਆਂ ਤੋਂ ਉਹਨਾਂ ਦੀ ਇਨਕੁਆਇਰੀ ਕਰਾ ਸਕੀਏ ਕਿ ਕੋਈ ਮਾੜਾ ਵਿਅਕਤੀ ਸ਼ਹਿਰ ਦੇ ਵਿੱਚ ਨਾ ਰਹਿੰਦਾ ਹੋਵੇ। ਇਸ ਕਰਕੇ ਅਗਰ ਨਹੀਂ ਕੋਈ ਕਰਾਉਂਦਾ ਤਾਂ ਇਸ ਤੋਂ ਬਾਅਦ ਅਸੀਂ ਜਿਹੜੇ ਕਾਨੂੰਨੀ ਕਾਰਵਾਈ ਦਾ ਰਾਹ ਅਖਤਿਆਰ ਕਰਾਂਗੇ।